ਦੇਖੋ, ਸ਼ਹਿਰ ਦੀ ਰਾਜਨੀਤੀ, ਪੰਜਾਬ ਦੀ ਰਾਜਨੀਤੀ ਦੀ ਆਪਾਂ ਗੱਲ ਕਰਦੇ, ਸ਼ਹਿਰ ਦੀ ਰਾਜਨੀਤੀ ਦੀ ਗੱਲ ਕਰ ਲੈਣ ਪਹਿਲਾਂ। ਸਾਰਾ ਕੁਝ ਤੁਹਾਨੂੰ ਪਤਾ ਕੀ ਚੱਲ ਰਿਹਾ। ਜਿੱਦਾਂ ਇੱਕ ਜਿਹੜੇ ਸਾਡੇ ਵਿਧਾਇਕ ਸਾਹਿਬ ਨੇ, ਉਹ ਅੱਜ 99ਵਾਂ ਜਿਹੜਾ ਬਸੰਤ ਮੇਲਾ ਕਰਾ ਰਹੇ ਨੇ। ਮੈਂ ਪੁੱਛਣਾ ਚਾਹੁੰਦਾ ਕਿ ਠੀਕ ਹੈ, ਇਹਦੇ ਵਿੱਚ ਕਈ ਸਾਡੇ ਸਿਆਸੀ ਲੀਡਰਾਂ ਨੇ ਬਹੁਤ ਬਿਆਨਬਾਜ਼ੀ ਕੀਤੀ ਕਿ ਜੀ ਇਹ ਮਹਾਰਾਜ ਨੇ ਸ਼ੁਰੂ ਕਰਾਇਆ ਸੀ। ਬਿਲਕੁਲ ਉਹਨਾਂ ਨੇ, ਮਹਾਰਾਜ ਨੇ ਸ਼ੁਰੂ ਕਰਾਇਆ ਔਰ ਇਹਦੀ ਕਪੂਰਥਲੇ ਦੀ ਅੱਧਿਓਂ ਜ਼ਿਆਦਾ ਆਬਾਦੀ ਜਿਹੜੀ ਆ, ਜਿਹੜੀ ਤਕਰੀਬਨ 40-50 ਸਾਲ ਦੀ ਉਮਰ ਦੀ ਆ, ਉਹਨਾਂ ਬਾਗ ਦੀ ਰੌਣਕ ਦੇਖੀ ਹੋਣੀ ਹੈ ਕਿ ਜਦੋਂ ਬਸੰਤ ਆਉਂਦੀ ਸੀ, ਇੱਥੇ ਕਿੰਨੀ ਰੌਣਕ ਹੁੰਦੀ ਸੀ ਕਿ ਲੋਕੀ ਦੂਰੋਂ ਦੂਰੋਂ ਇਹ ਬਸੰਤ ਮੇਲਾ ਨਹੀਂ ਸੀ ਦੇਖਣ ਆਉਂਦੇ ਇਕੱਲਾ, ਇੱਥੇ ਜਿਹੜੀ ਰੌਣਕ, ਫੁੱਲ ਬੂਟੇ ਹੁੰਦੇ ਸੀ, ਇਸ ਬਾਗ ਦੀ ਖੂਬਸੂਰਤੀ ਦੇਖਣ ਆਉਂਦੇ ਸੀ ਕਿ ਮਹਾਰਾਜ ਕਪੂਰਥਲਾ ਨੇ ਬਹੁਤ ਸੋਹਣਾ ਬਾਗ ਬਣਾਇਆ ਸੀ, ਉਹਨੂੰ ਮੇਨਟੇਨ ਵੀ ਰੱਖਿਆ ਜਾ ਸਕਦਾ। ਉਹ ਤੋਂ ਬਾਅਦ ਜਿਹੜੀ ਇੱਥੇ ਨਗਰ ਕੌਂਸਲ ਬਣੀ, ਨਗਰ ਪੰਚਾਇਤ ਬਣੀ, ਨਗਰ ਕੌਂਸਲ ਬਣੀ, ਉਹਦੇ ਵੇਲੇ ਵੀ ਇਹ ਬਾਗ ਪੂਰਾ ਮੇਨਟੇਨ ਕੀਤਾ ਜਾਂਦਾ ਰਿਹਾ। ਅੱਜ 99ਵਾਂ ਮੇਲਾ, ਤੁਸੀਂ ਜਾ ਕੇ ਦੇਖੋ, ਜਿੱਦਾਂ ਨਾ ਉਜੜੇ ਬਾਗਾਂ ਦੇ ਕਹਿੰਦੇ ਗਾਲ੍ਹੜ ਪਟਵਾਰੀ, ਤੇ ਇੱਥੇ ਗਾਲ੍ਹੜ ਪਟਵਾਰੀ ਹੋਏ ਪਏ ਨੇ। ਕੋਈ ਕਿਸੇ ਨੂੰ ਕੋਈ ਇਹ ਨਹੀਂ, ਬਸ ਆਪਣੀ ਬੱਲੇ ਬੱਲੇ 'ਚ ਪਏ ਹੋਏ ਨੇ। ਇਸੇ ਜਿਹੜੇ ਬੱਲੇ ਬੱਲੇ ਨੇ ਇਕੱਲੇ ਮੈਂ ਸਮਝਦਾ ਪੰਜਾਬ ਦੇ ਇਸ ਕਪੂਰਥਲੇ ਦਾ ਨਹੀਂ, ਪੰਜਾਬ ਦਾ ਵੀ ਬੇੜਾ ਗਰਕ ਕਰ ਦਿੱਤਾ। ਸਾਨੂੰ ਸੁਚੇਤ ਹੋਣਾ ਪਊਗਾ। ਇਹ ਲੀਡਰ ਲੋਕ ਕਰਦੇ ਕੀ ਨੇ, ਇਹ ਕੀ ਕੜ੍ਹੀ ਘੋਲਦੇ ਨੇ? ਜੇ ਦੇਖਿਆ ਜਾਵੇ ਤੇ ਇਹਨਾਂ ਦੇ ਰਾਜਪਾਲ ਸਰਦਾਰ ਰਾਣਾ ਗੁਰਜੀਤ ਸਿੰਘ ਦੇ ਹੁੰਦਿਆਂ ਹੀ ਕੌਂਸਲ ਦੇ ਮੈਜੋਰਟੀ ਪਿਛਲੇ 25 ਸਾਲਾਂ ਦੇ ਵਿੱਚ ਇਹਨਾਂ ਦਾ ਦਬਦਬਾ ਰਿਹਾ। ਉਸੇ ਸਮੇਂ ਦੇ ਵਿੱਚ ਤੁਸੀਂ ਰਿਕਾਰਡ ਕਢਾ ਕੇ ਦੇਖ ਲਓ, ਇਸ ਬਾਗ ਦੀ ਜਿਹੜੀ ਆ ਰੱਖ ਰਖਾਅ ਤੇ ਕਰੋੜਾਂ ਰੁਪਈਏ ਆਏ ਨੇ। ਉਹ ਕਿੰਦਾ ਦੇ ਲੱਗੇ ਉਹਨਾਂ, ਉਹ ਗੱਲ ਨਾ ਕਰੋ, ਪਰ ਉਹਦੇ ਵਿੱਚ ਜਾ ਐਸਾ ਨਹੀਂ ਪਿਆ ਹੁੰਦਾ। ਇੱਥੇ ਇੱਕ ਸ਼ਹਿਰ ਦਾ ਹੋਊਗਾ। ਮੈਨੂੰ ਹੁਣ ਗੱਲ ਕਰ ਲੈਣ ਦਿਓ, ਤੁਸੀਂ ਸਵਾਲ ਇੱਕ ਕਰਤਾ, ਜਿੱਦਾਂ ਕਹਿੰਦੇ ਬਾਕੀ ਮੇਰੇ ਕੋਲ ਜਿੰਨੇ ਮਰਜ਼ੀ ਸਵਾਲ ਕਰ ਰਹੇ ਹੋ, ਪਹਿਲਾਂ ਮੈਨੂੰ ਮੇਰੀ ਗੱਲ ਕੰਪਲੀਟ ਕਰ ਲੈਣ ਦਿਓ। ਇੱਥੇ ਇੱਕ ਸਟੇਜ ਵੀ ਬਣੀ ਹੁੰਦੀ ਸੀ ਜਿੱਥੇ ਰਾਮਲੀਲਾ ਕੀਤੀ ਜਾਂਦੀ ਸੀ, ਹੋਰ ਜਿਹੜੇ ਧਾਰਮਿਕ ਪ੍ਰੋਗਰਾਮ ਹੁੰਦੇ ਸੀ ਉਹ ਵੀ ਕੀਤੇ ਜਾਂਦੇ ਸੀ। ਇੱਥੇ ਕਰਨ ਤੋਂ ਬਿਨਾਂ ਉਹ ਦੱਸੋ ਕਿਹਦੀ ਮਨਜ਼ੂਰੀ ਨਾਲ ਢਾਈ ਗਈ? ਔਰ ਉੱਥੇ ਜਿਹੜਾ ਬਾਗ ਇੰਨਾ ਖੂਬਸੂਰਤ ਹੁੰਦਾ ਸੀ, ਉਹ ਜੰਗਲ ਕਿਸ ਤਰ੍ਹਾਂ ਬਣ ਗਿਆ? ਇਹ ਸਾਰੇ ਬਹੁਤ ਹੀ ਸੰਜੀਦਾ ਮਸਲੇ ਨੇ। ਮੈਂ ਰਾਣਾ ਗੁਰਜੀਤ ਸਿੰਘ ਜੀ ਨੂੰ ਨਹੀਂ ਪੁੱਛ ਰਿਹਾ, ਮੈਂ ਅੱਜ ਮੁਖਾਤਬ ਆਂ ਸਮੂਹ ਸ਼ਹਿਰ ਵਾਸੀਆਂ ਨੂੰ, ਉਹਨਾਂ ਨੂੰ ਪੁੱਛ ਰਿਹਾ ਕਿ ਦੇਖੋ, ਤੁਸੀਂ ਇੰਨੇ ਹੀ ਉਦਾਸੀਨ ਹੋ ਗਏ, ਤੁਹਾਨੂੰ ਮਾੜੀ ਮੋਟੀ ਵੀ ਚਿੰਤਾ ਨਹੀਂ ਆਪਣੇ ਆਲੇ ਦੁਆਲੇ ਦੀ। ਤੁਸੀਂ ਇੰਨਾ ਸਾਨੂੰ ਕੀ, ਸਾਨੂੰ ਕੀ ਕਹਿ ਕੇ ਗੁਜ਼ਾਰਾ ਕਰਨ ਲੱਗ ਪਏ ਹੋ। ਉਹ ਮਾੜਾ ਮੋਟਾ ਸ਼ਹਿਰ ਵਾਸੀਓ, ਕੋਈ ਸੁਚੇਤ ਹੋ, ਕਿਸੇ ਨੂੰ ਪੁੱਛੋ ਸਹੀ। ਜੇ ਮੈਂ ਜ਼ਿੰਮੇਵਾਰ ਹਾਂ, ਮੈਨੂੰ ਪੁੱਛੋ। ਜੇ ਕੋਈ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜ਼ਿੰਮੇਵਾਰ ਨੇ, ਉਹਨਾਂ ਨੂੰ ਵੀ ਪੁੱਛੋ। ਤੇ ਜੇ ਇੱਥੋਂ ਦੀ ਜਿਹਦੀ ਕਮਾਂਡ ਹੈ ਰਾਣਾ ਗੁਰਜੀਤ ਸਿੰਘ ਦੀ, ਔਰ ਜਿਹੜੀ ਨਗਰ ਕੌਂਸਲ ਜਿਹਦੇ ਥੱਲੇ ਆ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ ਆ, ਕੀ ਗੱਲ ਤੁਸੀਂ ਉਹਨਾਂ ਨੂੰ ਵੋਟਾਂ ਪਾ ਕੇ ਬਣਾਇਆ, ਉਹਨਾਂ ਕੋਲ ਪੁੱਛ ਨਹੀਂ ਸਕਦੇ ਕਿ ਸ਼ਹਿਰ ਦਾ ਹਾਲ ਕੀ ਕਰਤਾ ਤੁਸੀਂ? ਖਾਸ ਕਰ ਹੋਰ ਬਾਗ ਛੱਡੋ ਤੁਸੀਂ, ਇਹ ਜਿਸ ਬਾਗ 'ਚ ਜਿਸ 99 ਸਾਲਾ ਜਿਹੜਾ ਅੱਜ ਮੇਲਾ, ਬਸੰਤ ਮੇਲਾ ਬਣਾ, ਯਾਨੀ ਜਿੱਦਾਂ ਪੰਜਾਬੀ 'ਚ ਕਹਿੰਦੇ ਈਦੋਂ ਬਾਅਦ ਜਿਹੜਾ ਤੰਬਾ ਫੂਕ ਰਹੇ ਹੋ, ਜਿਹੜੀ ਡੇਟ ਸੀ ਉਦੋਂ ਨਹੀਂ ਤੁਸੀਂ ਕੀਤਾ, ਅੱਜ ਕਰ ਰਹੇ ਹੋ, ਕਿਉਂ ਇੱਦਾਂ ਹੋ ਰਿਹਾ? ਇਹ ਸਾਰਾ ਬਹੁਤ ਹੀ ਸੰਜੀਦੇ ਮਸਲੇ ਨੇ, ਪਰ ਅਸੀਂ ਅਵੇਸਲੇ ਹਾਂ, ਅਸੀਂ ਨਹੀਂ, ਤੁਸੀਂ ਸਾਰੇ ਅਵੇਸਲੇ ਹੋ, ਜਿਸ ਕਰਕੇ ਇਹ ਜਿਹੜੇ ਲੀਡਰ ਲੋਕ, ਚਾਹੇ ਮੇਰੇ ਵਰਗੇ ਨਵੀਂ ਲੀਡਰੀ ਚਮਕਾਉਣ ਵਾਲੇ, ਚਾਹੇ ਜਿਹੜੇ ਪੁਰਾਣੇ ਐਸਟੈਬਲਿਸ਼ ਲੋਕ ਨੇ, ਇਹ ਤੁਹਾਡੇ ਨਾਲ ਕੋਝਾ ਮਜ਼ਾਕ ਕਰਦੇ ਨੇ। ਜਿੰਨਾ ਚਿਰ ਤੁਸੀਂ ਸੁਚੇਤ ਨਹੀਂ ਹੋਏ, ਓਨਾ ਚਿਰ ਇੰਦਾ ਹੀ ਹੋਣੀ ਰਹਿਣੀ। ਹੋਰ ਦੂਸਰੀ ਗੱਲ, ਇੱਕ ਬਾਬੇ ਮੈਨੂੰ ਕੰਪਲੀਟ ਕਰ ਲੈਣ ਦਿਓ। ਤੇ ਦੂਸਰੀ ਗੱਲ ਇਹ ਹੈ, ਜੇ ਹੁਣ 99 ਸਾਲਾ, 100 ਸਾਲਾ ਸ਼ਤਾਬਦੀ ਮਨਾਈ ਜਾਂਦੀ ਹੈ, ਮੈਂ ਸਮੂਹ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਆਪਾਂ ਰਲ ਮਿਲ ਕੇ ਇਹੋ ਜਿਹਾ ਹੰਭਲਾ ਮਾਰੀਏ ਕਿ ਇੱਥੇ ਜਿਹੜਾ ਇਹ ਪਿਛਲੇ ਹੁਣ ਸਾਲ ਇੱਕ ਰਹਿ ਗਿਆ 99 ਸਾਲ, ਪਤਾ ਨਹੀਂ ਉਦੋਂ ਕਿਹਦੀ ਸਰਕਾਰ ਹੋਣੀ ਆ, ਕੌਣ ਹੋਣਾ, ਕਿਹਦੀ ਕਾਰਪੋਰੇਸ਼ਨ ਹੋਣੀ ਆ, ਕਿਹਦੀ ਪੰਜਾਬ 'ਚ ਸਰਕਾਰ ਹੋਣੀ ਆ। ਇਹ ਤੇ ਤੁਸੀਂ ਜਿਹੜਾ ਹੈ ਇਸ ਗੱਲ ਦਾ ਜੋ ਵੀ ਹੈ ਵੋਟਾਂ ਪਾਉਣੀ ਹੈ ਤੇ ਉਹਦੇ ਨਾਲ ਬਣਨੀ ਹੈ। ਪਰ ਇਹ ਤੁਸੀਂ ਅੱਜ ਤੋਂ ਏਜੰਡਾ ਬਣਾਓ ਕਿ ਇੱਥੇ ਜੋ ਪੁਰਾਣੇ ਵਰਗੀ ਜਿਸ ਤਰ੍ਹਾਂ ਖੂਬਸੂਰਤੀ, ਇੱਥੇ ਲਾਇਬ੍ਰੇਰੀ ਸੀ, ਤੁਸੀਂ ਕਦੀ ਲਾਇਬ੍ਰੇਰੀ ਜਾ ਕੇ ਦੇਖਿਆ? ਪੜ੍ਹਨ ਦੀ ਤਾਂ ਆਦਤ ਨਹੀਂ ਤੁਹਾਡੀ ਰਹਿ ਗਈ, ਤੁਸੀਂ ਅਖਬਾਰਾਂ ਵੀ ਨਹੀਂ ਪੜ੍ਹਦੇ। ਤੁਸੀਂ ਜਿਹੜੀ ਯੂਟਿਊਬ ਤੇ ਅੱਜ ਇਹ ਨਵਾਂ ਹੀ ਕੰਮ ਚੱਲ ਪਿਆ, ਰੀਲਾਂ ਤੋਂ ਸਿਵਾ, ਐਂ ਕਰਨ ਤੋਂ ਸਿਵਾ ਹੋਰ ਕੁਛ ਰਹਿ ਹੀ ਨਹੀਂ ਗਿਆ ਸਾਡੇ ਕੋਲ। ਸੋ ਅਸੀਂ ਆਲਾ ਦੁਆਲਾ ਵੀ ਦੇਖਣਾ ਚਾਹੀਦਾ, ਕੋਲ ਬੈਠੇ ਪਰਿਵਾਰ ਦੇ ਜੀਅ ਆ, ਅਸੀਂ ਉਹਨਾਂ ਬਾਰੇ ਨਹੀਂ ਕਦੀ ਸੋਚਿਆ ਕੀ ਕਰਦੇ ਬੈਠੇ, ਇੱਕੋ ਕਮਰੇ 'ਚ ਬੈਠੇ ਹੋਏ ਤੁਸੀਂ ਚਾਰ ਜੀਅ ਆ ਘਰ ਦੇ ਤੇ ਚੌਵੇਂ ਆਪੋ ਆਪਣਾ ਮੋਬਾਈਲ ਲੈ ਕੇ ਬੈਠੇ ਹੁੰਦੇ, ਤਾਂ ਨਹੀਂ ਪਤਾ। ਤੁਸੀਂ ਸ਼ਾਲਾਮਾਰ ਬਾਗ ਦਾ ਜੇ ਸ਼ਹਿਰ ਦੀ ਸਫਾਈ ਦਾ ਕੀ ਕਰਨਾ? ਜੇ ਮੇਰੇ ਉਲਾਂਭਾ ਤੁਹਾਨੂੰ ਬੁਰਾ ਲੱਗਦਾ ਤੇ ਇਸ ਗੱਲ ਦਾ ਸਬੂਤ ਦਿਓ ਕਿ ਜਿਹੜੀ ਇੱਥੇ ਬਸੰਤ ਮੇਲੇ ਦੀ ਸ਼ਤਾਬਦੀ ਮਨਾਈ ਜਾਣੀ ਆ, ਉਹ ਇੱਕ ਮਿਸਾਲੀ ਸ਼ਤਾਬਦੀ ਹੋਵੇ। ਇਸ ਬਾਗ ਨੂੰ ਜਿਹੜੀ ਹੈ ਸਾਰੀ ਜਨਤਾ ਆਸੇ-ਪਾਸੇ ਪਿੰਡਾਂ ਤੋਂ, ਸ਼ਹਿਰਾਂ ਤੋਂ ਲੋਕ ਦੇਖਣ ਆਉਣ, ਇਸ ਬਾਗ ਨੂੰ ਵੀ ਦੇਖਣ ਆਉਣ, ਕਿਉਂਕਿ ਇੰਨਾ ਸ਼ਹਿਰ ਦੇ ਵਿੱਚ ਕਿਸੇ ਲਾਗੇ ਬੰਨੇ ਸ਼ਹਿਰ ਦੇ ਵਿੱਚ ਐਡਾ ਵੱਡਾ ਬਾਗ ਨਹੀਂ, ਇੰਨਾ ਸੋਹਣਾ ਬਾਗ ਨਹੀਂ, ਲੇਕਿਨ ਇਹਨੂੰ ਰੀਸਟੋਰ ਕੀਤਾ ਜਾ ਸਕਦਾ। ਸੋ ਮੇਰੀ ਆਪ ਸਭ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਸੁਚੇਤ ਹੋਈਏ, ਗਲਤ ਨੂੰ ਗਲਤ, ਸਹੀ ਨੂੰ ਸਹੀ ਕਹਿਣ ਦਾ ਮਾਦਾ ਰੱਖੀਏ। ਜਿਹੜਾ ਤੇ ਸਾਡਾ ਫਰਜ਼ ਬਣਦਾ, ਉਹ ਜਿਹੜੇ ਜਿਹੜੇ ਲੋਕਾਂ ਨੂੰ ਅਸੀਂ ਚੁਣਿਆ, ਉਹਨਾਂ ਨੂੰ ਪੁੱਛ ਸਕੀਏ ਕਿ ਹਾਂ ਵੀ ਤੁਸੀਂ ਵਾਅਦਾ ਕੀ ਕੀਤਾ ਸੀ ਤੇ ਕਰ ਕੀ ਰਹੇ ਹੋ। ਇਹੋ ਮੇਰੀ ਗੱਲ ਕਰਨ ਵਾਲੀ। 10 ਮਿੰਟ ਪਹਿਲਾਂ ਕਿਹੜੀ ਰਮਾਇਣ ਪੜ੍ਹੀ ਅੱਗੇ? ਮੈਂ ਇਹੋ ਗੱਲ ਕੀਤੀ ਹੈ, ਮੈਂ ਇਹੋ ਦੱਸਿਆ ਕਿ ਇੱਥੇ ਬੈਠਿਆਂ ਤੁਸੀਂ ਜਿੱਥੇ ਬੈਠੇ ਹੋ, ਜਿਹੜਾ ਤੁਸੀਂ ਉਹਦੀ ਨਹੀਂ ਲੋਕਾਂ ਨੂੰ ਆਮ ਮਾਤੜ ਨੂੰ ਲੰਮਾ ਪਾਉਣ ਦੀ ਕੋਸ਼ਿਸ਼ ਕਰਦੇ। ਠੀਕ ਹੈ, ਗੱਲ ਇਹ ਕਰਿਆ ਕਰੋ। ਉੱਥੇ ਜੇ ਫਰਜ਼ ਕਰੋ ਕੋਈ ਪ੍ਰਧਾਨ ਆ ਕਾਰਪੋਰੇਸ਼ਨ ਦੀ, ਨਗਰ ਕੌਂਸਲ ਦੀ ਜਿਹੜੀ ਹੈਗੀ ਆ ਮੇਅਰ ਆ, ਉਹਨੂੰ ਪੁੱਛੋ, ਡਿਪਟੀ ਮੇਅਰ ਆ, ਉਹਨੂੰ ਪੁੱਛੋ। ਜੇ ਇਹਦੇ ਵਿੱਚ ਹੋਰ ਵੀ ਆ, ਜੇ ਫਰਜ਼ ਕਰ ਲਓ ਉੱਥੇ ਬੈਠੇ ਨੇ ਕਮਿਸ਼ਨਰ ਸਾਹਿਬ, ਜੇ ਉਹਨਾਂ ਵੱਲੋਂ ਕਿਸੇ ਗੱਲ ਦਾ ਹੁੰਦਾ, ਉਹਨਾਂ ਨੂੰ ਪੁੱਛੋ ਜਾ ਕੇ ਕਿ ਹੋ ਕੀ ਰਿਹਾ, ਕਿਉਂ ਹੋ ਰਿਹਾ ਹੈ।
Sir, mayor, deputy mayor, senior mayor ਵੱਲੋਂ 5 ਸਾਲ ਤੱਕ ਅੱਜ ਤੱਕ ਵੀ ਮੀਡੀਆ ਨੂੰ ਕਦੀ ਵੀ ਕਿਸੇ ਵੀ ਚੀਜ਼ ਦਾ ਕੋਈ ਸਪਸ਼ਟੀਕਰਨ ਨਹੀਂ ਦਿੱਤਾ। ਤੁਸੀਂ ਕਿੱਦਾਂ ਕਹਿ ਸਕਦੇ ਕਿ ਅਸੀਂ ਉਹਨਾਂ ਕੋਲ ਕੁਐਸਚਨ ਪੁੱਟ ਨਹੀਂ ਕੀਤਾ?
ਨਹੀਂ, ਮੈਂ ਕਹਿ ਨਹੀਂ ਰਿਹਾ, ਮੈਂ ਤੇ ਇਹ ਮੇਰਾ ਇੱਕ ਤੁਹਾਨੂੰ ਸਵਾਲ ਆ, ਜੇ ਤੁਸੀਂ ਕੀਤਾ ਬਹੁਤ ਵਧੀਆ ਗੱਲ, ਕਿਉਂ ਨਹੀਂ ਦਿੰਦੇ? ਇਹ ਲੋਕ ਪੁੱਛਣਗੇ। ਤੁਸੀਂ ਜੇ ਪੁੱਛਦੇ ਬਹੁਤ ਵਧੀਆ ਗੱਲ ਆ।
ਤੁਹਾਨੂੰ ਨਹੀਂ ਲੱਗਦਾ ਕਿ ਉਹ ਜਵਾਬਦੇਹੀ ਹੈਗੇ ਤੇ ਜੇ ਨਹੀਂ ਜਵਾਬਦੇਹੀ ਕਿਤੇ ਨਾ ਕਿਤੇ ਕਮੀ ਹੈਗੀ ਉਹਨਾਂ ਦੇ ਵਿੱਚ, ਮੀਡੀਆ ਨੂੰ ਸਾਹਮਣੇ
ਮੈਂ ਉਸੇ ਕਮੀ ਦੀ ਗੱਲ ਕਰ ਰਿਹਾ, ਉਸੇ ਕਮੀ ਕਰਕੇ ਉਹ ਕੱਲੀ ਉਹਨਾਂ 'ਚ ਨਹੀਂ ਮੈਂ ਗੱਲ ਕਰ ਰਿਹਾ ਕਮੀ, ਇਹ ਲੋਕਾਂ ਨੇ ਕਮੀ ਕੱਢਣੀ ਆ, ਦਿਨ ਥੋੜੇ ਰਹਿ ਗਏ। ਠੀਕ ਹੈ, ਜੇ ਤੇ ਉਹਦੇ ਵਿੱਚ ਕੋਈ ਬਦਲਾਅ ਨਹੀਂ ਆਉਂਦਾ ਤੇ ਸਮਝ ਲਵਾਂਗੇ ਕਿ ਜਿੱਥੇ ਯਾਨੀ ਸਾਰੇ ਲੋਕ ਇੱਕੇ ਥਾਂ ਹੀ ਜ਼ਿੰਮੇਵਾਰ ਆ, ਤੇ ਨਹੀਂ ਤੇ ਫਿਰ ਸਾਰਾ ਕੁਝ ਹੈ ਹੀ।
ਓਕੇ।
ਚੱਲ।